ਬਈ ਮਾੜੀ ਗੱਲ ਆ ਬਹੁਤ ਮਾੜੀ ਗੱਲ ਆ ਬੜਾ ਦੁੱਖ ਦੀ ਗੱਲ ਆ ਜੀ ਇੱਕ ਉਹ ਵਿਚਾਰਾ ਛੋਟਾ ਮੁੰਡਾ 24 25 ਸਾਲ ਦੀ ਉਮਰ ਆ ਤੇ ਇੱਕ 1.5 ਸਾਲ ਦੀ ਬੇਟੀ ਆ ਕਮਾਨ ਵੜਾਉਗਾ ਤੇ ਉਹਦੀਆਂ ਭੈਣਾਂ ਉਹ ਵਿਚਾਰੇ ਗਰੀਬ ਦੀਆਂ ਤੇ ਮਦਰ ਫਾਦਰ ਦੀ ਖੁਦ ਸੇਵਾ ਕਰਦੇ ਬੜਾ ਦੁੱਖ ਆ ਬੜੀ ਮਾੜੀ ਗੱਲ ਆ ਜੀ ਜਿਵੇਂ ਉਹਨਾਂ ਦਾ ਮਰੇ ਸਾਡੇ ਫਿਰ ਇਨਸਾਫ ਜੋ ਆਡੀ ਕੁੜੀ ਰੋਲ ਗਈ ਆਡੀ ਮੁੰਡੀ ਰੋਲ ਗਈ ਸਾਰਾ ਟੱਬਰ ਰੋਲ ਗਿਆ ਜਿੱਦਾਂ ਮਰੂਗਾ ਤੇ ਉਹਨੂੰ ਟੰਡ ਪਹਿਣੀ ਐ ਕਿ ਕੋਈ ਇਨਸਾਫ ਨਹੀਂ ਤੇ ਜਿੱਦਾਂ ਮਰਜੀ ਜੋ ਮੇਰਾ ਮੈਨੂੰ ਬੜਾ ਪਿਆਰ ਕਰਦਾ ਮੇਰਾ ਵੀਰ ਮੈਨੂੰ ਨਹੀਂ ਪਤਾ ਵੀਰ ਮੇਰਾ ਵੀਰ ਵਾਪਸ ਲਿਆ ਦਿਓ ਮੇਰੇ ਵੀਰ ਦੇ ਦਿਓ ਮੈਨੂੰ ਅੱਜ ਤਾਂ ਕੋਈ ਨਹੀਂ ਕਰਨਾ ਇੱਕ ਬੰਦਾ ਉਹਨਾਂ ਦਾ ਚਾਹੀਦਾ ਦੇ ਬਰਾਬਰ ਦਾ ਅੱਜ ਐਸੇ ਟਾਈਮ ਹੁਣੇ ਹੀ ਹੁਣੇ ਚਾਹੀਦਾ ਨਾ ਉਹਨਾਂ ਨੂੰ ਪੇਮੈਂਟ ਲੈ ਆਪ ਗੋਲੀ 等等等。 ਇਹ ਤਾਂ ਨਾ ਨੇ ਉਹ ਤਾਂ ਚੋਪਾ ਕਿਤੇ ਨੂੰ ਗੋਲੀ ਮਾਰ ਕੇ ਗਏ ਆ ਉੱਤ ਕੋਈ ਨਹੀਂ ਉੱਥੇ ਗੋਲ ਤਾਂ ਕੋਈ ਨਹੀਂ ਅੱਜ ਵੀ ਗੋਲੀ ਮਾਰੀ Johnny! ਦੀ ਜਾਂਦਾ ਗੱਲ ਗੱਲ ਤਾਂ ਬੜੀ ਮਾੜੀ ਆ ਜੀ ਸਾਡੇ ਪਿੰਡ ਦਾ ਨੌਜਵਾਨ ਮਨਦੀਪ ਸਿੰਘ ਇਹਦਾ 3-4 ਮਹੀਨੇ ਪਹਿਲਾਂ ਵੀ ਕੋਈ ਝਗੜਾ ਹੋਇਆ ਸੀ ਪਿੰਡ ਦੇ ਵਿੱਚ ਹੀ ਮੁੰਡੇ ਡੇਵਿਡ ਕਰਕੇ ਨਾਮ ਉਹਦਾ ਮੁੰਡਾ ਡੇਵਿਡ ਨਾਮ ਆ ਉਹ ਆਪਾਂ ਚੱਲੜੇ ਦੇ ਨਾਲ ਪਹਿਲਾਂ ਵੀ ਕਿੰਨੇ ਦਿਨ ਤੋਂ ਸਾਡਾ ਪਜਾਦ ਜੁਆ ਹੋਇਆ ਸੀ ਠੀਕ ਹੈ ਉਦੋਂ ਇਹਨੂੰ ਜੋ ਪੁਲਿਸ ਨੇ ਵੀ ਬੜੀ ਹਿੰਮਤ ਕਰਕੇ ਉਹਨਾਂ ਨੂੰ ਫੜਿਆ ਵੀ ਅਰੈਸਟ ਵੀ ਕੀਤਾ ਹਨਾ ਪੁਲਿਸ ਨੇ ਬੜੀ ਮਿਹਨਤ ਵੀ ਕੀਤੀ ਉਹਦੇ ਵਿੱਚ ਹੁਣ ਗੱਲ ਹੈ ਕਿ ਉਹ ਆਪਣੇ ਘਰ ਦੇ ਬਾਹਰ ਖੜਾ ਸੀ ਵਿਚਾਰਾ ਤੇ ਮੁੰਡੇ ਆਏ ਦੋ ਬਾਈਕ ਦੇ ਇਹਨੂੰ ਗੋਲੀ ਸ਼ੂਟ ਕਰਕੇ ਚਲ ਗਈ ਜਿਹਨੂੰ ਮੁੰਡੇ ਨੂੰ ਸਰ ਕਿੰਨਾ ਦਿਨ ਦਿਹਾੜੀ ਤੱਕ ਗੋਲੀਆਂ ਚਲਾਣੀਆਂ ਇਹਨਾਂ ਕੌੜਿਆਂ ਮਾਰ ਜੇ ਆ ਠੀਕ ਨਾ ਚੱਲ ਭਾਈ ਮਾੜੀ ਗੱਲ ਆ ਬਹੁਤ ਮਾੜੀ ਗੱਲ ਆ ਬੜਾ ਦੁੱਖ ਦੀ ਗੱਲ ਆ ਜੀ ਇੱਕ ਉਹ ਵਿਚਾਰਾ ਛੋਟਾ ਆ ਮੁੰਡਾ 24-25 ਸਾਲ ਦੀ ਉਮਰ ਆ ਇੱਕ 1.5 ਸਾਲ ਦੀ ਬੇਟੀ ਆ ਕਮਾਨ ਵੜਾਊਗਾ ਤੇ ਇਹਨਾਂ ਦੀਆਂ ਭੈਣਾਂ ਉਹ ਵਿਚਾਰੇ ਗਰੀਬ ਦੀਆਂ ਤੇ ਮਦਰ ਫਾਦਰ ਦੀ ਖੁਦ ਸੇਵਾ ਕਰਦੇ ਬੜਾ ਦੁੱਖ ਆ ਜੀ ਬੜੀ ਮਾੜੀ ਗੱਲ ਆ ਇਹ ਗੋਲੀ ਜੀ ਪਰਿਵਾਰ ਵਾਲਾ ਧਰਨਾ ਲਗਾਇਆ ਗਿਆ ਠੀਕ ਨਾ ਚੱਲ ਪਰਿਵਾਰ ਵਾਲਾ ਧਰਨਾ ਰੋਸ ਦੱਸ ਰਿਹਾ ਕਿ ਸਾਡਾ ਬੱਚਾ ਚਲਾ ਕੋਈ ਨਹੀਂ ਪਹਿਲੇ ਵੀ ਕਹਿੰਦੇ ਸ਼ਰੇਆਮ ਗੋਲੀਆਂ ਚ ਲਾਈਆਂ ਉਹ ਪੁਲਿਸ ਦੇ ਬੰਦੇ ਜਿਹੜਾ ਅਰੈਸਟ ਨਹੀਂ ਪਈ ਉਹਨਾਂ ਕੋਈ ਨਹੀਂ ਪੁਲਿਸ ਨੇ ਤਿੰਨ ਬੰਦੇ ਗੱਲ ਫੜੇ ਸੀ ਜੋ ਪੁਲਿਸ ਨੂੰ ਤਿੰਨ ਬੰਦੇ ਨੂੰ ਫੜੇ ਤੇ ਨਾਮ ਬਾਈ ਨੇ ਪਤਾ ਦਿੱਤਾ ਪੁਲਿਸ ਨੇ ਬਾਕੀ ਦੇਖੋ ਹੁਣ ਪੁਲਿਸ ਕੀ ਕਰਦੀ ਐ ਡਿਫਟਸਾ ਫੜੇ ਨੇ ਆਏ ਨੇ ਸਾਡੇ ਕੋਲ ਕੋਈ ਨਹੀਂ ਸਵਾਲ ਪੁਲਿਸ ਨੇ ਕੋਆਪਰੇਟ ਕਰਦੇ ਸਾਨੂੰ ਪੁਲਿਸ ਨੂੰ ਕੋਈ ਇਹੀ ਮੰਗ ਕਰਦੇ ਆਂ ਵੀ ਜਿਹੜਾ ਸਾਡਾ ਬੰਦਾ ਮਰ ਗਿਆ ਵਾ ਉਹ ਜਿਹੜੇ ਉਸ ਬੰਦੇ ਦੋਸ਼ੀ ਫੜ ਕੇ ਅਰੈਸਟ ਕਰੋ ਜੀ ਬਸ ਅਸਾਂ ਬੋਦ ਕੋ ਗਾਨੀ ਜੀ ਜੀ ਸਰ ਲੱਗਦਾ ਵਾ ਕਿ ਜੇਕਰ ਪੁਲਿਸ ਪਹਿਲਾਂ ਢੰਗ ਦੇ ਨਾਲ ਕਾਰਵਾਈ ਕਰਦੀ ਤੇ ਅ ਚਲੋ ਸੋ ਕਹਿ ਸਕਦੇ ਆ ਪੁਲਿਸ ਵੀ ਆਪਣੀ ਮਿਹਨਤ ਕਰਦੀ ਆ ਜਿੰਨੇ ਜੋਗੀ ਹੋਈ ਆ ਪੁਲਿਸ ਨੇ ਪਹਿਲੇ ਹੀ ਦੋ ਤਿੰਨ ਬੰਦੇ ਫੜੇ ਆ ਫੜੇ ਇਹ ਟਾਰਗਟ ਵੀ ਕੀਤੇ ਆ ਮਨਦੀਪ ਨੇ ਹੀ ਢਿੰਗਰਾ ਕਲੋਨੀ ਕੱਲ ਪਰਸੋਂ ਦੀ ਚਾਰ ਪੰਜ ਦਿਨ ਦੀ ਗੱਲ ਆ ਢਿੰਗਰਾ ਕਲੋਨੀ ਰੇਡ ਵੀ ਕੀਤਾ ਪੁਲਿਸ ਨੇ ਉਹ ਬੰਦੇ ਫੜਨ ਵਾਸਤੇ ਉਹ ਬੰਦੇ ਉਹਨਾਂ ਤੋਂ ਭੱਜ ਗਏ ਆ ਪਰਿਵਾਰ ਵੱਲੋਂ ਇਹ ਵੀ ਕਹਿ ਜਾ ਰਿਹਾ ਕਿ ਜਿਹੜੇ ਬੰਦੇ ਫੜੇ ਹੋਏ ਆ ਜਿਹੜੇ ਭਰਾ ਉਹਨਾਂ ਦੇ ਫੜੇ ਗਏ ਆ ਕਜਨ ਬ੍ਰਦਰ ਫੜੇ ਗਏ ਨੇ ਉਹ ਛੱਡ ਦਿੱਤੇ ਗਏ ਨੇ ਉਹ ਜੀ ਕੋਈ ਇਹਨਾ ਇੱਕ ਉਹ ਕੋ ਸਰਪੰਚ ਆ ਇਹਨਾ ਪਿੰਡ ਦਾ ਉਹ ਆਪਣੀ ਜ਼ਿੰਮੇਵਾਰੀ ਤੇ ਲੈ ਗਿਆ ਜੀ ਮੈਂ ਪੇਸ਼ ਕਰਾਂਗਾ ਜੀ ਭਾਈ ਇਹ ਨਾ ਡਾਟ 377 ਹੁੰਦੇ ਮੇਰਾ ਨਾਮ ਸਰਵਣ ਇਹ ਲੱਗਦਾ ਜਰਾ ਮੇਰਾ ਸਾਲਾ ਹੈ ਅੱਛਾ ਤੇ ਜਿਹੜੇ ਬੰਦੇ ਗੋਲੀਆਂ ਮਾਰੀਆਂ ਉਹ ਕੀ ਨਾਰ ਸੀ ਹੁੰਦਾ ਦੇਵਤ ਜਿਹੜੀ ਗੋਲੀ ਮਾਰੀ ਇਹ ਲੜਾਈ ਮਾਰੀ ਮੋਟੀ ਪਹਿਲੇ ਝਗੜਾ ਹੋਇਆ ਸੀ ਉਹ ਪਹਿਲਾਂ ਵੀ ਗੋਲੀ ਮਾਰ ਕੇ ਅੱਜ ਫੇਰ ਸਾਡੇ ਭਰਾ ਦੇ ਗੋਲੀ ਮਾਰ ਕੇ ਚਲ ਗਏ ਆ ਇਹ ਪਹਿਲਾਂ ਪੁਲਿਸ ਕਰਦੀ ਕੀ ਆ 307 ਦਾ ਤਾਰਾ ਪਹਿਲਾਂ ਲੱਗੀ ਉਹ ਕਿੱਥੇ ਬੰਦੇ ਗਏ ਆ 6-7 ਬੰਦੇ ਹੀ ਲਖਾਏ ਹੋਏ ਆ ਜੇ ਅਸੀਂ ਕੱਲ ਤਿੰਨ ਬੰਦੇ ਫੜਾਏ ਹੋਏ ਆ ਉਹ ਤਿੰਨ ਬੰਦੇ ਕਿੱਥੇ ਆ ਆਪ ਖੋਦ ਬੜਾ ਨਾੜੇ ਮੁੜਿਆ ਨੇ ਉਹ ਤਿੰਨ ਬੰਦੇ ਕਿੱਥੇ ਹੈਗੇ ਆ ਕੋਈ ਜਿਹੜਾ ਹਟੇ ਪ ਪੁਲਿਸ ਪਤਾ ਨਹੀਂ ਜੋ ਨਾ ਨੂੰ ਕੀ ਕੀਤਾ ਪੁਲਿਸ ਨੇ ਸਾਡੇ ਸਾਹਮਣੇ ਟਕਰਾਉਣਾ ਵੀ ਕੀ ਕਿੱਥੇ ਹੈ ਗਏ ਜੋ ਜਿਹੜੇ ਜਿਹੜੇ ਮੁੰਡੇ ਗੋਲੀਆਂ ਬਜਮਾਰੀਆਂ ਜਾਂ ਉਹ ਬੰਦੇ ਮਾਰਦੇ ਆ ਹਾਂਜੀ ਦੇ ਬਟੂਲੇ ਹਾਂਜੀ ਹਾਂਜੀ ਕੰਮ ਕੀ ਹੋਣਾ ਬੰਦਿਆਂ ਦਾ ਇਹੋ ਹੀ ਗੁੰਡਾਗਰਦੀ ਛਟਾਪਟਾ ਲੜਾਈਆਂ ਝਗੜੇ ਖੋਵਾ ਮਟ ਜਿਹੜਾ ਅਜ ਮਾਰਿਆ ਗਿਆ ਵਾ ਇਹਦੇ ਪਰਿਵਾਰਕ ਮੈਂਬਰਾਂ ਨੂੰ ਕੌਣ ਪੋੜਿਆ ਪਰਿਵਾਰਕ ਜਿਹੜੀਆਂ ਤਿੰਨ ਭੈਣਾਂ ਤੇ ਇੱਕ ਮਾਂ ਤੇ ਇੱਕ ਪਿਓ ਦੋ ਇੱਕ ਭਰਾ ਹੋ ਰਿਹਾ ਹੈ ਉਮਰ ਕਿੰਨੀ ਹੈ ਇਹਦੀ ਜੀ ਉਮਰ ਵੱਧ ਤੋਂ ਵੱਧ 23-27 ਸਾਲ ਹੋਏਗੀ ਵੱਧ ਤੋਂ ਵੱਧ ਨਹੀਂ ਹੋਏਗੀ 30 ਸਾਲ ਹੋਏਗੀ ਜੀ ਕੀ ਕਰਦੇ ਪੁਲਿਸ ਹਾਂਜੀ ਇਹ ਬੰਦ ਕਰਦੇ ਪੁਲਿਸ ਕੋਲੋਂ ਮੰਗ ਕਰਦੇ ਵੀ ਸਾਡੇ ਸਾਹਮਣੇ ਲਿਆ ਕੇ ਸਾਡੇ ਤੇ ਗੋਲੀ ਮਾਰੀ ਜਾਵੇ ਉਹਨੂੰ ਸਾਡੇ ਸਾਹਮਣੇ ਮਾਰੀ ਜਾਵੇ ਲਿਆ ਕੇ ਸਾਨੂੰ ਤਾਂ ਯਕੀਨ ਹੋਣਾ ਵਾ ਬੇ ਸਾਡੇ ਬਿਆਨ ਸਲਾਵਾ ਉਹਤਰਾ ਕੁਛ ਨਹੀਂ ਸਾਡਾ ਹੈਗਾ ਕਿਹੜੀ ਜਗ੍ਹਾ ਤੇ ਲਗਾਇਆ ਵਾ ਤੇ ਕਿੰਨਾ ਚਿਰ ਧੜਾ ਧੜਾ ਚੱਲਦਾ ਰਹੇਗਾ ਜਿੰਨਾ ਚਿਰ ਸਰਕਾਰ ਸਾਡੀ ਮੰਗ ਪੂਰੀ ਨਹੀਂ ਹੁੰਦੀ ਉਹਨਾਂ ਤੱਕ ਅਸੀਂ ਮੌਜੂਦ ਰਾਵਾਂਗੇ ਸਾਡਾ ਮਾਲਾ ਤੇ ਧਰਨਾ ਹੈਗਾ ਪੁਲ ਦੇ ਉੱਤੇ ਇੱਕ ਮਿੰਟ ਦੱਸਦਾ ਮੈਂ ਪਹਿਲਾਂ ਗੱਲ ਕਰ ਲਈਏ ਤੁਹਾਨੂੰ ਧਰਨਾ ਲਾਉਣ ਦਾ ਕਾਰਨ ਕੀ ਬਣਿਆ ਨਹੀਂ ਉਹ ਫਾਇਰ ਇਨਸੀਡੈਂਟ ਹੋਇਆ ਸੀਗਾ ਉਹਦੀ ਮੌਤ ਹੋ ਗਈ ਲੜਕੇ ਦੀ ਉਹਦੇ ਜਹੀਂ ਉਹਨਾਂ ਨੂੰ ਫੜ ਲੈਣਾ ਛੇਤੀ ਬੰਦੇ ਫੜਾਏ ਕੋਈ ਪਰ ਪੁਲਸ ਨੇ ਕਹਿੰਦੇ ਕੋਈ ਤਿੰਨ ਕੇ ਬੰਦੇ ਫੜਾਏ ਨਹੀਂ ਨਹੀਂ ਅਜੇ ਨਹੀਂ ਫੜਾਏ ਉਹ ਤਾਂ ਅਹੀਂ ਆਪਣੇ ਆਪ ਕੋਈ ਰੇਡ ਸੀਗਾ ਵੀ ਸ਼ੱਕ ਦੇ ਵਿੱਚ ਫੜੇ ਸੀਗੇ ਉਹਨਾਂ ਦੇ ਸੋਰਸ ਲਾਏ ਆ ਅਸੀਂ ਫੜ ਲੈਣਾ ਉਹਨਾਂ ਨੂੰ ਜਲਦੀ ਅਹੀਂ ਡੇਵਿਡ ਨੂੰ ਤੇ ਕਾਸ਼ੀ ਜਿਹੜਾ ਮੇਨ ਦੋਸ਼ੀ ਹੈ ਮਨਦੀਪ ਵੀ ਨਾਲ ਲੜਕਾ ਹੈ ਵੀ ਮੇਨ ਡੇਵਿਡ ਤੇ ਕਾਸ਼ੀ ਇਹਨੇ ਪਹਿਲਾਂ ਵੀ ਗਲੀ ਗੋਲੀ ਚਲਾਈਆਂ ਨੌਜਵਾਨਾਂ ਨੇ ਪਹਿਲਾਂ ਇਹ ਘਰੋਂ ਦੇ ਖਾਨਾ ਬਦੋਸ਼ ਹੈ ਉਹਦੇ ਫਾਦਰ ਨੂੰ ਵੀ ਰੇਡ ਕੀਤਾ ਹੈ ਉਹ ਕਹਿੰਦਾ ਇਹਦੇ ਤੇ ਜੋ ਐਕਸ਼ਨ ਲੈਣਾ ਲਓ ਉਹਦੇ ਮਗਰ ਅਸੀਂ ਟੀਮਾਂ ਲਾਈਆਂ ਉਪਰਵਾਹ ਨੂੰ ਪਿਆਸ਼ ਸੁਣਵਾ ਕੇ ਤਰਾਂ ਲਾਇਆ ਬੱਚੇ ਕਰਦੇ ਗੱਲ ਉਹਨੇ ਇਹ ਰੇਟਰਾ ਵਾਦਾ ਮਾਮਲਾ ਦਰਜ ਕੀਤਾ ਗਿਆ ਜੀ ਇਹ 302 ਚ ਵੀਡੀਓ ਬਣਾਉਂਦਾ ਤੇਰੇ ਕੋਲ ਕੋਈ ਨਾ ਗੱਲ ਤੂੰ ਮੈਂ ਥੋੜੀ ਛੋਟੀ ਏ ਇੱਕ ਸਾਲ ਦੀ ਪਤਾ ਵਾ ਸਾਰਾ ਪਤਾ ਛੜ ਕੇ ਹਾਂ ਇਹ ਜਿਹੜਾ ਰੋਸ ਹੈ ਸਰ ਮੇਰੀ ਗੱਲ ਸੁਣ ਲੈ ਤੁਹਾਡੇ ਨਾਲ ਨਾ ਬੜਾ ਅੱਗੇ ਟੋਨੇ ਜਾਓ ਇਹਦਾ ਖਾਣਾ ਪੈਦਾ ਉਸ ਜਾਨੇ ਜਾ ਮਤ ਕਰਦਾ ਮੈਂ ਕਿਹਾ ਸਰ ਤੁਹਾਡਾ ਭਰਾ ਜਿਹੜੀ ਕੋੜੀ ਗੱਲ ਮੇਰੀ ਗੱਲ ਸੁਣ ਲੈ ਮੇਰੀ ਗੱਲ ਸੁਣ ਲੈ ਮੁੰਨੇ ਤੋ ਨਾ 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 ਨਹੀਂ ਨਾ ਨਹੀਂ ਨਾ ਮੈਂ ਮੇਰੀ ਗੱਲ ਸੁਣ ਜੇ ਤੈਨੂੰ ਭਰਾ ਆ ਵੀ ਜਾਣਾ ਲੋਕਾਈ ਸਾਰੇ ਨੀ ਆਵੋ ਕੋਈ